ਤੁਹਾਡੇ ਸਾਰਿਆਂ ਵਾਸਤੇ ਆਪਾਂ ਜਮਾ ਸਸਤਾ ਸੌਦਾ ਲੈ ਕੇ ਪਹੁੰਚੇ ਹਾਂ। ਡਿਮਾਂਡ 11 ਲੱਖ ਰੁਪਈਆ ਮਾਲਕ ਨੇ ਕਹੀ ਹੈ, ਮੌਕੇ ਤੇ ਹੋ ਜਾਊਗਾ। ਤੇ 5 ਬਿਸਵਿਆਂ ਦੀ ਬਹੁਤ ਖੁੱਲੀ ਡੁੱਲੀ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਡਿਮਾਂਡ ਸਿਰਫ 11 ਲੱਖ ਰੁਪਈਆ ਸੀ। ਬਾਕੀ 11 ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਮੂੰਹੋਂ ਮੰਗਿਆ ਤੇ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮੌਕੇ ਤੇ ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲਬਾਤ ਕਰ ਲਾਂਗੇ। ਤੇ 5 ਬਿਸਵੇ ਜਗ੍ਹਾ ਦੇ ਵਿੱਚ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਕੋਠੀ ਬਹੁਤ ਵਧੀਆ ਬਣੀ ਹੋਈ ਹੈ ਤੇ ਸਾਰੀ ਕੋਠੀ ਹੈ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ। ਤੁਹਾਨੂੰ ਮੈਂ ਪਹਿਲਾਂ ਹੀ ਕਨਫਰਮ ਕਰਵਾ ਦੇਣਾ ਜੀ, ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਇਸ ਕੋਠੀ ਦਾ ਜਿਹੜਾ ਕੰਮ ਹੈ ਅੱਧਾ ਤਾਂ ਹੋਇਆ ਤੇ ਅੱਧੇ ਤੋਂ ਵੱਧ ਪਿਆ ਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸਦਾ, ਤੁਸੀਂ ਬਾਰੀ ਸਿਰ ਸਾਰਾ ਕੁਝ ਦੇਖੋ ਜੀ। ਤੇ 5 ਬਿਸਵੇ ਜਗ੍ਹਾ ਕੋਈ ਥੋੜੀ ਨਹੀਂ ਹੁੰਦੀ, ਬਹੁਤ ਜ਼ਿਆਦਾ ਡਬਲ ਜਗ੍ਹਾ ਆਪਾਂ ਨੂੰ ਮਿਲ ਜੂਗੀ। ਤੇ ਤੁਹਾਨੂੰ ਮੈਂ ਦੱਸ ਦਿੰਦਾ, ਆਪਾਂ ਪਹੁੰਚ ਗਏ ਅੰਦਰ ਤੇ ਨੀਚੇ ਤਾਂ ਆਪਾਂ ਨੂੰ ਕੁਝ ਨਹੀਂ ਮਿਲਣਾ ਜੀ, ਕੱਲਾ ਪਸ਼ੂਆਂ ਵਾਸਤੇ ਤੇ ਆਪਣੇ ਸੰਦ ਸੰਧੇੜੇ ਖੜਾਉਣ ਵਾਸਤੇ ਕੱਲਾ ਬਣਿਆ ਹੋਇਆ ਹੈ। ਤੇ ਕੋਠੀ ਦਾ ਪੋਰਸ਼ਨ ਉੱਪਰ ਬਣਿਆ ਹੋਇਆ ਹੈ, ਉੱਪਰਲੀ ਮੰਜ਼ਿਲ ਤੇ ਆਪਾਂ ਨੂੰ ਰਿਹਾਇਸ਼ ਮਿਲੂਗੀ। ਆਪਾਂ ਉੱਪਰ ਵੀ ਚੱਲਾਂਗੇ, ਪਹਿਲਾਂ ਨੀਚੇ ਤੋਂ ਦੇਖ ਲੈਂਦੇ ਹਾਂ ਜੀ। ਤੇ ਸਾਹਮਣੇ ਆਪਾਂ ਨੂੰ ਕਾਫੀ ਵਿਹੜਾ ਵੀ ਮਿਲ ਜੂਗਾ ਤੇ ਵਧੀਆ ਆਪਾਂ ਨੂੰ ਵਿਹੜਾ ਪੂਰਾ ਖੁੱਲਾ ਡੁੱਲਾ ਮਿਲ ਜੂਗਾ। ਕੁਛ ਵੀ ਬਣਾਉਣਾ ਜੀ, ਇੱਕ ਪਾਸੇ ਸਾਰਾ ਕੁਝ ਬਣ ਜੂਗਾ। ਕੋਈ ਤੂੜੀ ਵਾਲਾ ਬਣਾਉਣਾ, ਕੋਈ ਸੰਦ ਸੰਧੇੜਾ ਖੜਾਉਣ ਵਾਸਤੇ ਬਣਾਉਣਾ ਜਾਂ ਲੋਕ ਇੱਟਾਂ ਲਾਉਣੀਆਂ, ਤਾਂ ਪੂਰਾ ਵਧੀਆ ਮਤਲਬ ਕਿ ਵਿਹੜਾ ਬਣ ਜੂਗਾ। ਜੇ ਇੱਦਾਂ ਹੀ ਰੱਖਣਾ ਜੀ, ਸਬਜ਼ੀ ਫਲਦਾਰ ਬੂਟੇ ਲਾਉਣੇ ਆ ਤਾਂ ਇੱਦਾਂ ਵੀ ਬਹੁਤ ਵਧੀਆ ਹੈ। ਬਾਕੀ 11 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਕਿਹਾ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਕੋਠੀ ਇਹਨਾਂ ਨੇ ਆਪਦੇ ਵਾਸਤੇ ਬਣਵਾਈ ਸੀਗੀ, ਰਿਹਾਇਸ਼ ਵਾਸਤੇ ਬਣਵਾਈ ਸੀਗੀ ਤੇ ਕਿਸੇ ਕਾਰਨ ਕਰਕੇ ਆਹ ਜਿਹੜੀ ਕੋਠੀ ਹੈ ਤਿਆਰ ਨਹੀਂ ਕਰਵਾ ਸਕੀ ਤੇ ਹੁਣ ਇਹਨਾਂ ਨੇ ਵੇਚਣੀ ਹੈ। ਕੋਠੀ ਦੇ ਵਿੱਚ ਸਾਰਾ ਕੁਝ ਬਣਿਆ ਹੋਇਆ ਜੀ, ਬੈੱਡਰੂਮ ਤੇ ਕਿਚਨ, ਮਤਲਬ ਕਿ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ ਜੀ। ਤੇ ਕੰਮ ਤੁਸੀਂ ਆਪੇ ਦੇਖ ਲਓ ਕਿੰਨਾ ਕੁ ਕਰਵਾਉਣਾ ਪਊਗਾ, ਲਗਭਗ ਸਾਰਾ ਕੰਮ ਰਹਿੰਦਾ ਹੀ ਆ, ਪਲਸਤਰ ਵਗੈਰਾ ਕੱਲੀ ਇਹਨਾਂ ਨੇ ਖੜੀ ਕੀਤੀ ਹੈ ਹਲੇ। ਤੇ ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੈਗਾ ਤੇ ਇੱਦਾਂ ਹੀ ਕਿਸੇ ਨੇ ਖਰੀਦਣੀ ਹੈ ਕੋਠੀ ਆਹ ਤੇ ਕੰਮ ਆਪ ਕਰਵਾ ਲਊਗਾ, ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਜੂਗਾ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਰਿਹਾ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ।
ਤੇ ਸਾਰਾ ਕੁਝ ਆਪਾਂ ਦੇਖ ਰਹੇ ਹਾਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਜਰੂਰ ਦੱਸੋ ਜੀ ਕਮੈਂਟ ਕਰਕੇ, ਨਾਲ ਦੀ ਨਾਲ ਕਮੈਂਟ ਕਰਦੇ ਰਹੋ ਜੀ। ਇਹਨਾਂ ਨੇ ਵੀਡੀਓ ਚੰਗੀ ਬਣਾ ਕੇ ਭੇਜੀ ਆ ਤੇ ਕਿਸੇ ਨੂੰ ਆਹ ਕੋਠੀ ਪਸੰਦ ਆਈ ਆ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਤੇ 11 ਲੱਖ ਰੁਪਏ ਡਿਮਾਂਡ ਹੈ, ਡਿਮਾਂਡ ਤਾਂ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਜੀ। ਤੇ ਜੇ ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਆਪਾਂ ਕੋਠੀ ਘਰ ਮਕਾਨ ਹਰ ਏਰੀਆ 'ਚੋਂ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੇ ਕੋਲੇ ਜਿਵੇਂ ਕਿ ਇਹਨਾਂ ਨੇ ਕੋਠੀ ਅਨਕੰਪਲੀਟ ਭੇਜੀ ਹੈ, ਇਸੇ ਤਰ੍ਹਾਂ ਦੀਆਂ ਕੋਠੀਆਂ ਵੀ ਵਧੀਆ ਰੇਟਾਂ 'ਚ ਘੱਟ ਰੇਟਾਂ 'ਚ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ। ਬਾਕੀ ਆਪਾਂ ਹਰ ਰੋਜ਼ ਜਿਹੜੀਆਂ ਕੋਠੀਆਂ ਪਾਉਂਦੇ ਹਾਂ ਪੂਰੀਆਂ ਤਿਆਰ ਕੀਤੀਆਂ ਹੋਈਆਂ ਪਾਉਂਦੇ ਹਾਂ ਜੀ। ਮਕਾਨ ਵੀ ਹੁੰਦੇ ਆ, ਕੋਠੀਆਂ ਵੀ ਹੁੰਦੀਆਂ, ਡਬਲ ਸਟੋਰੀ, ਸਿੰਗਲ ਸਟੋਰੀ, ਵੱਧ ਰੇਟ ਦੀ, ਘੱਟ ਰੇਟ ਦੀ। ਮੈਂ ਬਾਕੀ ਕੋਸ਼ਿਸ਼ ਕਰਦਾ ਹੁੰਦਾ ਵੀ ਘੱਟ ਤੋਂ ਘੱਟ ਰੇਟ ਦੀ ਕੋਠੀ ਤੁਹਾਡੇ ਖਾਤਰ ਲੈ ਕੇ ਆ ਸਕਾਂ ਜੀ। ਠੀਕ ਹੈ ਜੀ। ਬਾਕੀ ਤੁਸੀਂ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆ ਜੇ ਕੋਠੀ ਕਿਸੇ ਨੇ ਖਰੀਦਣੀ ਆ ਤੁਸੀਂ ਜਾ ਕੇ ਦੇਖ ਲਿਓ। ਬਾਕੀ ਤੁਹਾਡਾ ਕਿਹੜਾ ਏਰੀਆ ਜੀ ਤੁਸੀਂ ਕਮੈਂਟ ਕਰਕੇ ਨੀਚੇ ਲਿਖਿਓ, ਮੈਂ ਤੁਹਾਡੇ ਖਾਤਰ ਤੁਹਾਡੇ ਏਰੀਆ 'ਚ ਕੋਠੀ ਤੁਹਾਡੇ ਖਾਤਰ ਲੱਭ ਕੇ ਲੈ ਆਉਂਗਾ ਜੀ। ਤੁਸੀਂ ਮੈਨੂੰ ਰੇਟ ਦੱਸ ਦਿਓ ਤੇ ਕਿੰਨੇ ਰੇਟ ਚਾਹੀਦੀ ਹੈ, ਕਿਹੜੇ ਏਰੀਆ 'ਚ, ਕਿੰਨੀ ਕੁ ਜਗ੍ਹਾ 'ਚ, ਆਹ ਕੁਛ ਕਮੈਂਟ ਦੇ ਵਿੱਚ ਲਾਜ਼ਮੀ ਲਿਖ ਦਿਓ। ਤੇ ਬਾਕੀ ਮੈਂ ਹਰ ਰੋਜ਼ ਕੋਠੀਆਂ ਪਾਉਣਾ ਤੇ ਤੁਸੀਂ ਆਪਣੀਆਂ ਵੀਡੀਓ ਚੈੱਕ ਕਰ ਲਓ, ਤੁਹਾਨੂੰ ਤੁਹਾਡੇ ਏਰੀਆ 'ਚੋਂ ਤੁਹਾਡੇ ਬਜਟ ਦੇ ਵਿੱਚ ਕੋਠੀ ਲਾਜ਼ਮੀ ਮਿਲ ਜੂਗੀ। ਮੇਰੇ ਵੱਲੋਂ ਫੁੱਲ ਗਾਰੰਟੀ ਹੈ ਜੀ, ਕਿਉਂਕਿ ਮੈਂ ਹਰ ਏਰੀਆ 'ਚੋਂ ਕੋਠੀਆਂ ਪਾ ਰੱਖੀਆਂ ਜੀ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ ਤੁਹਾਨੂੰ ਮੈਂ ਕਨਫਰਮ ਸਾਰਾ ਕੁਝ ਕਰਵਾ ਦੇਣਾ ਜੀ। ਕੋਠੀ ਆਪਣੇ ਕੋਲੇ ਪਿੰਡ ਸ਼ੇਰਪੁਰ ਥਾਣਾ ਤੋਂ ਪਹੁੰਚੀ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਸਾਰਾ ਕੁਝ ਮੈਂ ਦੱਸਿਆ ਹੀ ਹੈ, ਨੀਚੇ ਤਾਂ ਇਕੱਲਾ ਪਸ਼ੂਆਂ ਵਾਸਤੇ ਖੁੱਲ੍ਹਾ ਹਾਲ ਬਣਿਆ ਹੋਇਆ ਤੇ ਰਿਹਾਇਸ਼ ਉੱਪਰ ਹੈ ਜੀ। ਤੇ ਤਿਆਰ ਕਰਵਾਉਣੀ ਪਊਗੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਮੋਟਰ ਵਗੈਰਾ ਲੱਗੀ ਹੋਈ ਹੈ। ਤੇ ਆਪਾਂ ਨੂੰ ਜਿਹੜੀ ਗਲੀ ਲੱਗਦੀ ਆ ਉਹ ਆਪਾਂ ਨੂੰ 20 ਫੁੱਟ ਚੌੜੀ ਗਲੀ ਲੱਗਦੀ ਹੈਗੀ। ਜੇ ਆਪਾਂ ਨੇੜੇ ਦੀ ਗੱਲ ਕਰੀਏ ਤਾਂ ਬੱਸ ਸਟੈਂਡ ਦੀ ਬੈਕ ਸਾਈਡ ਆਹ ਕੋਠੀ ਬਣੀ ਹੋਈ ਹੈ, ਨੇੜੇ ਗੁਰਦੁਆਰਾ ਨਾਨਕਸਰ ਜੀ। ਤੇ ਬੜੀ ਰੋਡ ਸ਼ੇਰਪੁਰ, ਜ਼ਿਲ੍ਹਾ ਲੱਗਦਾ ਇਹਨਾਂ ਨੂੰ ਸੰਗਰੂਰ, ਤਹਿਸੀਲ ਲੱਗਦੀ ਆ ਧੂਰੀ। ਠੀਕ ਹੈ ਜੀ। ਬਾਕੀ ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। 11 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਪਾਈ ਹੈ, ਘਾਟਾ ਵਾਧਾ ਮੌਕੇ ਤੇ ਬਹਿ ਕੇ ਹੋ ਜਾਊਗਾ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜਿਹੜੇ ਮਾਲਕ ਨੇ, 6284606933। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 6284606933। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਕੋਠੀ ਬਾਰੇ, ਕੁਝ ਪੁੱਛਣਾ ਹੈ, ਤੁਸੀਂ ਗੱਲ ਕਰ ਲਿਓ ਮਾਲਕ ਨਾਲ। ਤੁਹਾਨੂੰ ਨੰਬਰ ਮੈਂ ਨੋਟ ਕਰਵਾਈ ਦਿੱਤਾ, ਬਾਕੀ ਸਕਰੀਨ ਤੇ ਕਈ ਵਾਰੀ ਮੈਂ ਲਿਖ ਦੇਣਾ ਹੁੰਦਾ ਜੀ। ਡਿਮਾਂਡ ਤੁਹਾਨੂੰ ਪਤਾ ਲੱਗ ਹੀ ਗਿਆ, 11 ਲੱਖ ਰੁਪਈਆ ਡਿਮਾਂਡ ਹੈ।
ਤੇ ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਧੂਰੀ ਹੈ ਤੇ ਪਿੰਡ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਤੇ ਗੱਲਬਾਤ ਵਧੀਆ ਵੈਸੇ। ਤੇ ਜਦੋਂ ਕੋਠੀ ਆਹ ਪੂਰੀ ਤਿਆਰ ਹੋ ਜੂਗੀ ਤਾਂ ਮੂੰਹੋਂ ਬੋਲਣ ਲੱਗ ਜੂਗੀ, ਕਿਉਂਕਿ ਇਹਨਾਂ ਨੇ ਸਾਰੀ ਤਾਂ ਤਿਆਰ ਕਰਵਾਉਣੀ ਸੀਗੀ ਤੇ ਸਾਰੀ ਨਕਸ਼ੇ ਤੇ ਹੀ ਬਣੀ ਹੋਈ ਹੈ ਤੇ ਕਿਸੇ ਕਾਰਨ ਕਰਕੇ ਚਲੋ ਵੇਚਣੀ ਪੈ ਰਹੀ ਹੈ। ਤੇ ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ, ਤੁਸੀਂ ਗੱਲ ਕਰ ਲਿਓ। ਜੇ ਤਿਆਰ ਕਰਵਾ ਲਓਗੇ ਤਾਂ ਖੁੱਲੀ ਡੁੱਲੀ ਸੋਹਣੀ ਕੋਠੀ ਹੈ ਤੇ ਜਿਨ੍ਹਾਂ ਕੋਲੇ ਟਰੈਕਟਰ ਸੰਦ ਸੰਧੇੜਾ ਹੈਗਾ ਜੀ, ਖਾਸ ਉਹਨਾਂ ਕਰਕੇ ਵਧੀਆ ਰਹੂਗਾ, ਕਿਉਂਕਿ ਜਗ੍ਹਾ ਕਾਫੀ ਡਬਲ ਹੈ। ਬਾਕੀ ਕਿਸੇ ਨੇ ਵੀ ਲੈਣੀ ਹੈ, ਤੁਸੀਂ ਗੱਲ ਆਪੇ ਕਰ ਲਿਓ। ਕੋਠੀ ਦੀ ਗੱਲਬਾਤ ਆਪਾਂ ਕਰ ਹੀ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਪੂਰੀ ਵੀਡੀਓ ਤੁਹਾਨੂੰ ਮੈਂ ਦਿਖਾਈ ਜੀ ਕੋਠੀ ਦੀ, ਉੱਪਰੋਂ ਵੀ ਦਿਖਾਇਆ ਸਾਰਾ ਕੁਝ ਤੇ ਨੀਚੋਂ ਵੀ, ਬਾਹਰਲੀ ਸਾਈਡ ਤੋਂ ਵੀ। ਮੈਨੂੰ ਜਰੂਰ ਦੱਸਿਓ ਤੁਸੀਂ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ। ਜਿਹਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਉਹਨੂੰ Subscribe ਦਾ ਜਿਹੜਾ ਬਟਨ ਹੈ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ, ਮਕਾਨ ਹੈਗਾ ਜੀ ਵੇਚਣ ਵਾਸਤੇ, ਤਾਂ ਆਪਾਂ ਜਿਹੜੀ ਐਡ ਕਰਦਾ ਬਿਲਕੁਲ ਫ੍ਰੀ ਦੇ ਵਿੱਚ ਕਰਦਾ, ਕੋਈ ਕਿਸੇ ਤੋਂ ਕਮਿਸ਼ਨ, ਕਿਸੇ ਤੋਂ ਕੁਝ ਨਹੀਂ ਲੈਂਦੇ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। ਆਪਣਾ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ 738000 ਪੂਰਾ 26173। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਅਗਲੀ ਵੀਡੀਓ 'ਚੋਂ ਕਿਹੜੇ ਏਰੀਆ 'ਚ ਕਿੰਨੇ ਰੇਟ ਦੇ ਵਿੱਚ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੀਏ ਘਰ, ਕੋਠੀ, ਮਕਾਨ।